ਲਓ ਜੀ, ਮਨਪ੍ਰੀਤ ਮਾਨ ਟਰਾਂਸਪੋਰਟ ਨੂੰ ਅਲਵਿਦਾ ਕਹਿੰਦੇ ਹੋਏ ਗੱਡੀ ਛੱਡ ਕੇ ਜਾ ਰਿਹਾ। ਗੈਸ ਟੈਂਕਰ ਚਲਾਏਗਾ ਵੀਰੇ। ਕਹਿੰਦਾ ਸੀ ਮੇਰੀ ਵੀਡੀਓ ਬਣਾਈ, ਜਿੱਦਾਂ ਉਹ ਨਹੀਂ ਕਹਿੰਦੇ ਹੁੰਦੇ ਵੀ ਇਹ ਗੱਡੀ ਨੇ ਸਾਨੂੰ ਬਹੁਤ ਕੁਝ ਦਿੱਤਾ। ਕਹਿੰਦਾ ਮੇਰੀ ਉਹ ਤੋਂ ਪੈਣ ਡਈ ਇੱਧਰ ਬਣੋ।
ਇਹ ਤੋਂ ਹੁਣ ਅਲਵਿਦਾ ਲੈਣ ਦਾ, ਇਹਦਾ ਹੁਣ ਅਲਵਿਦਾ
ਇਹ ਗੱਡੀ ਨੇ ਆਂਦਾ ਬਹੁਤ ਕੁਝ ਦਿੱਤਾ ਮੈਨੂੰ ਤੇ ਮੇਰੀ ਵੀਡੀਓ ਬਣਾ ਦੇ। ਆਹ ਮੁੰਡਾ ਚਲਾਉਂਦਾ ਰਿਹਾ ਗੱਡੀ।
ਲੈਣ ਦਾ ਇਹਦਾ ਵਕਤ ਆ ਗਿਆ। ਇਹਦੀਆਂ ਬੈਟਰੀਆਂ ਬੰਦ ਕਰ ਦਿਆ ਕਰ ਮੇਰਾ ਵੀਰ, ਨਹੀਂ ਬੈਟਰੀਆਂ ਚੱਲਦੀ ਖਰਾਬ ਆ ਜਾਂਦੀਆਂ ਵੀਰ।
ਵੀਰ ਹੁਣ ਨਾ ਕੋਈ ਨਾ ਫਿਰ ਕਰ, ਅਸੀਂ ਫਿਕਰ ਕਰ ਲਾਂਗੇ। ਤੂੰ ਮੇਰਾ ਵੀਰ ਜਿਹੜਾ ਕੰਮ ਆਪਣਾ ਕਰਨ ਡਿਆ ਉਹਦੇ ਧਿਆਨ ਦੇ, ਤਾਂ ਆਪਣੀ ਟਰਾਂਸਪੋਰਟ ਜਿਹੜਾ ਕੰਮ ਕਰਨ ਡਿਆ ਕਰ। ਇਹ ਮੁੰਡਾ ਛੱਡ ਗਿਆ ਟਰਾਂਸਪੋਰਟ। ਆ ਵੀ ਅੱਜ ਟਰਾਂਸਪੋਰਟ ਦਾ ਦੋਵੇਂ ਭਰਾ ਹੀ ਆ ਇਹ। ਇਹ ਵੀ ਵੀਰ ਟਰਾਂਸਪੋਰਟ ਛੱਡ ਕੇ ਚਲ ਗਿਆ ਵਾ। ਕਿੱਡੀ ਗੱਡੀ ਨੰਬਰ ਕਿੰਨਾ ਹੈ ਤੇਰਾ ਓਏ? ਅਠਾਹਠ ਇੱਕ ਕਿੰਨਾ ਹੈ?
ਅਠਾਹਠ ਨੌ ਇੱਕੀ।
ਅਠਾਹਠ ਨੌ ਕੀ ਆ ਵੀਰ ਨੂੰ ਹੁਣ ਗੱਡੀ ਵੀ ਕਿੰਨੇ ਮਾਡਲ ਵੀਰ?
ਚੌਦਾਂ।
ਚੌਦਾਂ ਮਾਡਲ ਗੱਡੀ ਆ। ਹਾਂ, ਕੰਮ ਇਹਦਾ ਵੀ ਸੇਮ ਆ, ਮੈਪੀ ਆ, ਪਰ ਇਹ ਜਾਂਦਾ ਦੂਜੇ ਬੰਨੇ ਆ। ਦੋਵਾਂ ਦੀ ਇੱਥੇ ਖਲੋ, ਇੱਕ ਕਹਿਣਾ ਉੱਥੇ ਖਲੋ, ਇੱਕ ਕਹਿਣਾ ਉੱਥੇ ਖਲੋ।
ਆਪ ਵੀ ਦੱਸ ਨਾ, ਆਪਣਾ ਵੀ ਦਿਖਾ ਮੂੰਹ ਵੀ।
ਉਹ ਮੈਂ ਕੀ ਹੁਣ ਮੇਰਾ ਮੂੰਹ ਵੇਖੇ।
I am brown ਆ
ਆ ਵੀਰ ਦੀ ਆ ਗੱਡੀ ਆ, ਚੱਲ ਓਏ। ਆ ਵੀਰ ਦੀ ਆ ਗੱਡੀ ਆ, ਇਹ ਵੀ ਛੱਡ ਕੇ ਚਲ ਗਿਆ ਵੀਰ ਟਰਾਂਸਪੋਰਟ। ਹਾਂ, ਇਹ ਵੀਰ ਹੁਣ ਕਹਿੰਦਾ ਉਹ ਤੂੰ ਨੀ ਵੀਡੀਓ ਬਣਾਉਣੀ, ਇਹ ਗੱਡੀ ਨੇ ਬਹੁਤ ਕੁਝ ਦਿੱਤਾ।
ਆ ਮਾਮਾ ਬਰਾਊਨ।
ਜਿੱਦਾਂ ਦੀ ਗੱਡੀ ਦੇਖੀ ਉਦਾਂ ਦੀ ਗੱਡੀ ਨੀ ਦੇਖੀ ਕਿੱਥੇ ਗਈ ਹੈ।
ਕਿੱਦਾਂ ਦੀ ਗੱਡੀ ਦਿਖੀ ਕੀ ਰੱਜੀਆਂ ਗਈ ਕਰੀਆਂ ਸਾਲ।
ਚਲੋ ਠੀਕ ਹੈ।
ਚਲਾ ਜਾ ਹੁਣ।